24-25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਜਿਹੜੇ ਸਮਾਗਮ ਹੋਣਗੇ, ਜਿਨ੍ਹਾਂ ਦੇ ਤਿਆਰੀਆਂ ਦਿਨ ਰਾਤ ਅਸੀਂ ਲੱਗੇ ਹੋਏ ਹਾਂ। ਪੂਰੇ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਇੱਕ ਕੋਨੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ, ਹਰ ਤਰੀਕੇ ਦੇ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੋਵੇ, ਸੜਕਾਂ ਦਾ ਕੰਮ ਹੋਵੇ, ਪੰਡਾਲਾਂ ਦਾ ਕੰਮ ਹੋਵੇ, ਟੈਂਟ ਸਿਟੀ ਦਾ ਕੰਮ ਹੋਵੇ। ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਇਹਨਾਂ ਸਮਾਗਮਾਂ ਦੇ ਲਈ ਦਿਨ ਰਾਤ ਉੱਥੇ ਕੰਮ ਚੱਲ ਰਿਹਾ। 23 ਨਵੰਬਰ ਨੂੰ ਸਵੇਰੇ 10 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਬਤੌਰ ਸੰਗਤ ਦੇ ਵਿੱਚ ਉੱਥੇ ਅਰਦਾਸ ਕਰਨਗੇ ਤੇ ਉਸ ਤੋਂ ਬਾਅਦ 23 ਨਵੰਬਰ ਨੂੰ ਹੀ 11 ਵਜੇ ਜਿਹੜਾ ਸਾਡਾ ਮੇਨ ਪੰਡਾਲ ਹੈ, ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇੱਕ ਵੱਡਾ ਪੰਡਾਲ ਜਿਹੜਾ ਹੈ ਉਹ ਸਜਾਇਆ ਜਾ ਰਿਹਾ। ਸਰਵ ਧਰਮ ਸੰਮੇਲਨ ਜਿਹੜਾ ਹੈ ਉਹ ਆਯੋਜਨ ਕੀਤਾ ਜਾਊਗਾ, ਜਿਸ ਦੇ ਵਿੱਚ ਸਾਰੇ ਧਰਮਾਂ ਦੇ ਸੰਤ, ਮਹਾਂਪੁਰਖ, ਉਹਨਾਂ ਦੇ ਨੁਮਾਇੰਦਿਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ, ਸਾਰਿਆਂ ਨੂੰ ਜਿਹੜਾ ਹੈ ਸੱਦਾ ਦੇ ਰਹੇ ਹਾਂ। ਬਹੁਤ ਸਾਰੇ ਸੰਤ ਮਹਾਂਪੁਰਖਾਂ ਨੇ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਸ਼ਡਿਊਲਸ ਫਾਈਨਲ ਹੋ ਚੁੱਕੇ ਨੇ। ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜੋ ਆਰਟ ਆਫ ਲਿਵਿੰਗ ਦੇ ਪ੍ਰਮੁਖੀ ਨੇ, ਉਹ ਵੀ ਆ ਰਹੇ ਨੇ। ਲੋਕੇਸ਼ ਮੁਨੀ ਜੀ, ਹਰ ਬਹੁਤ ਸਾਰੇ ਜੈਨ ਧਰਮ ਤੋਂ, ਬੁੱਧ ਧਰਮ ਤੋਂ, ਇਸਲਾਮ ਧਰਮ ਤੋਂ, ਅਜਮੇਰ ਸ਼ਰੀਫ ਤੋਂ, ਨਿਜ਼ਾਮੁਦੀਨ ਦਿੱਲੀ ਤੋਂ, ਹਰ ਧਰਮ ਤੋਂ ਜਿਹੜੇ ਆ ਸਾਡੇ ਜਿਹੜੇ ਸੰਤ ਮਹਾਂਪੁਰਖ ਨੇ, ਬ੍ਰਿੰਦਾਵਨ ਤੋਂ, ਅਯੋਧਿਆ ਤੋਂ, ਕਾਸ਼ੀ ਤੋਂ, ਵੱਖ-ਵੱਖ ਜਿਹੜੇ ਸਾਡੇ ਪੰਜਾਬ 'ਚ ਧਾਰਮਿਕ ਸਥਾਨ ਹੈ, ਸਾਡੇ ਸਾਰੇ ਸਿੱਖ ਧਰਮ ਦੇ ਨਾਲ ਜੁੜੇ ਸਾਰੇ ਸੰਤਾਂ ਮਹਾਂਪੁਰਖਾਂ ਨੂੰ, ਸਾਡੇ ਪੰਜੋ ਤਖਤ ਸਾਹਿਬਾਨਾਂ ਨੂੰ, ਸਾਡੇ ਸਾਥੀ ਜਿਹੜੇ ਹੈ ਉਹ ਇਹਨਾਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਵੀ ਅਸੀਂ ਨਿਮੰਤਰਣ ਦੇਵਾਂਗੇ। ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜੀ ਨੂੰ, ਐਸਜੀਪੀਸੀ ਦੇ ਪ੍ਰਧਾਨ ਨੂੰ, ਅਸੀਂ ਖੁਦ ਜਾ ਕੇ ਤਖਤ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਏ ਆ, ਪਟਨਾ ਸਾਹਿਬ, ਸਾਰਿਆਂ ਨੂੰ, ਸਭ ਨੂੰ ਸੱਦਾ ਹੈ। ਤੇ ਕੋਸ਼ਿਸ਼ ਇਹ ਹੈ ਕਿ ਸਰਵ ਧਰਮ ਸੰਮੇਲਨ, ਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਇੱਕ ਧਰਮ ਦੇ ਲਈ ਨਹੀਂ ਸੀ, ਉਹ ਕਿਸੇ ਹੋਰ ਧਰਮ ਲਈ ਸੀ, ਉਹ ਮਾਨਵਤਾ ਦੇ ਲਈ ਸੀ, ਉਹ ਧਰਮ ਦੀ ਆਜ਼ਾਦੀ ਲਈ ਸੀ। ਤੇ ਅਸੀਂ ਉਸ ਨੂੰ ਬੜੇ ਸ਼ਰਧਾ ਦੇ ਨਾਲ ਸਰਵ ਧਰਮ ਸੰਮੇਲਨ ਤੇ ਨਾਲ ਹੀ 23 ਨਵੰਬਰ ਨੂੰ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਹੈ। ਤਾਂ ਸ਼ਾਮ ਨੂੰ ਇੱਕ ਅਲੌਕਿਕ ਕੀਰਤਨ ਦਰਬਾਰ ਜਿਹੜਾ ਹੈ ਉਹ 350 ਸਾਲਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੋਊਗਾ।